ਤਾਲੀ ਏ ਠਾ ਮਿਲਣੇ ਦਾ ਵਾਅਦਾ ਉਹਨੇ ਕੀਤਾ ਸੀ ਟਾਲੀ ਭਾਈ ਇਹ ਸ਼ੀਸ਼ਮ ਦਾ ਦਰਖਤ ਜਿਹਾ ਹਾਂ ਟਾਲੀ ਏ ਠਾ ਮਿਲਣੇ ਦਾ ਵਾਅਦਾ ਉਹਨੇ ਕੀਤਾ ਸੀ ਟਾਲੀ ਜਿੱਥੇ ਦਸੀ ਸਾਸੂ ਉੱਥੇ ਤੇ ਖਜੂਰ ਹੈ ਅਜੇ ਇੱਕ ਮਿਸਰਾ ਰੈਂਦਾ ਟਾਲੀ ਏ ਠਾ ਮਿਲਣੇ ਦਾ ਵਾਅਦਾ ਉਹਨੇ ਕੀਤਾ ਸੀ ਟਾਲੀ ਜਿੱਥੇ ਦਸੀ ਸਾਸੂ ਉੱਥੇ ਤੇ ਖਜੂਰ ਹੈ ਇਹਦੇ ਵਿੱਚ ਤੁਸੀਂ ਦੱਸੋ ਮੇਰਾ ਕੀ ਕਸੂਰ ਹੈ ਲੱਸੀ ਯਰ ਚਾਹੇ ਲੱਸੀ ਚਾਹ ਨੂੰ ਕਹਿੰਦੀ ਏ ਕਿ ਮੈਂ ਸੋਹਣੀ ਮੈਂ ਗੋਰੀ ਗੋਰੀ ਮੈਂ ਸੋਹਣੀ ਮੈਂ ਗੋਰੀ ਗੋਰੀ ਤੂੰ ਕਾਲੀ ਕਲਮੱਟੀ ਮੈਂ ਨੀਂਦਰ ਦਾ ਸੁਖ ਸਨਿਓੜਾ ਤੂੰ ਜਗਰਾਤੇ ਪੱਟੀ ਤੇ ਜਿਸ ਵੇਲੇ ਮੈਂ ਚਾਹੀ ਚਾਹੀ छने अंदर छलका लिशका कौन संभाले भी मलाई वा प्यो मेरे मेरा असला उच्चा जेडा मेनू रिड़कन बैठे उस दे वारी जामा वो चीटे उड़ते हैं ना ਜਿਹੜਾ ਮੈਨੂੰ ਢੜਕਣ ਬੈਠੇ ਉਸ ਦੇ ਵਾਰੀ ਜਾਵਾਂ ਖੜਕੇ ਢੋਲ ਮਧਾਣੀ ਵਾਲਾ ਮੈਂ ਵਿੱਚ ਭੰਗੜੇ ਪਾਵਾਂ ਮੈਂ ਲੋਕਾਂ ਦੀ ਸਿਹਤ ਬਣਾਵਾ ਤੂੰ ਪਈ ਸਿਹਤ ਬਗਾਣੇ ਉਹ ਮੈਂ ਪਈ ਠੰਡ ਕਲਜੇ ਪਾਵਾਂ ਤੂੰ ਪਈ ਸੀਨੇ ਸਾੜੇ ਝਾ ਕਹਿੰਦੀ ਪੈ ਗਈ ਨਹੀਂ ਮਾਈ ਬੱਗੋ ਬਗਾ ਸਫੇਦ ਕੋ ਕਹਤੇ ਪੈ ਗਈ ਐ ਨੀ ਮਾਈ ਬਗੋ ਮੇਰੇ ਮਗਰ ਤਖਾਣੇ ਮੇਰੀਆਂ ਸੁੜਕੀਆਂ ਪਰਦੇ ਜਿਹੜੇ ਇੰਟੈਲੈਕਚੁਅਲ ਡਰਿੰਕ ਹੈ ਨਾ ਮੇਰੀਆਂ ਸੁੜਕੀਆਂ ਪਰਦੇ ਜਿਹੜੇ ਉਹੋ ਲੋਕ ਸਿਆਣੇ ਮੇਰਾ ਹੁਸਨ ਪਛਾਣਣ ਜਿਹੜੇ ਦਿਲ ਮੈਂ ਉਹਨਾਂ ਦੇ ਠੱਗਾ ਮੇਰਾ ਰੰਗ ਕਲਿਖਣ ਉਤੇ ਲੈਲਾ ਵਰਗੀ ਲੱਗਾ ਮੇਰਾ ਰੰਗ ਕਲਿਖਣ ਉਤੇ ਲੈਲਾ ਵਰਗੀ ਲੱਗਾ ਪਿੰਡੇ ਦੀ ਮੈਂ ਪੀੜ ਗਮਾਵਾਂ ਜਣੋ ਥਕੇਵੇਂ ਭੋਰਾ ਠਰਿਆ ਹੋਇਆ ਜੁੱਸਿਆਂ ਨੂੰ ਮੈਂ ਮਿੱਠੀਆਂ ਕਰਾਂ ਟਕੋਰਾ ਤੇ ਤੂੰ ਇਹ ਖੰਗ ਦੁਕਾਮ ਤੇ ਨਦਲਾ ਕੀ ਮੈਂ ਗਿਣਗਿਣ ਦੱਸਾਂ ਐਂディ ਮੇਰੇ ਨਿੱਗੇ ਕੋਟੂ ਤਾਰਨ ਚੜੀਆਂ ਹੋਈਆਂ ਕਸਾਂ ਤੇ ਕੱਜੀ ਰੋ ਤੂੰ ਕੁਜੇ ਅੰਦਰ ਤੈਨੂੰ ਕੀ ਤਕਲੀਫਾਂ ਜੇ ਮੈਂ ਸੋਹਣੀਆਂ ਮੇਜ਼ਾਂ ਉੱਤੇ ਰੱਖਾਂ ਕਈ ਤਸ਼ਰੀਫਾਂ ਜੇ ਮੈਂ ਸੋਹਣੀਆਂ ਮੇਜ਼ਾਂ ਉੱਤੇ ਰੱਖਾਂ ਪਈ ਤਸ਼ਰੀਫਾਂ ਲਸੀ ਨੂੰ ਕਹਿੰਦੀ ਏ ਆਪਣੀ ਜ਼ਾਤ ਕੁੜੀ ਤਨ ਹੋਵੇ ਤੇਰੀ ਜ਼ਾਤ ਤੋਂ ਕੜਬਾਟ ਵਾ ਵਾ अपनी जात कुड़ितन होवे मिश्री नाल न लड़िए अपनी जात कुड़ितन होवे मिश्री नाल न लड़िए नहीं कल मुइये कौड़िए ततिये पैड़िए नखरे सड़िए ना कोई सीरत ना कोई सूरत मुंह कोई ना मत्था तूते इंजे जापे जीव कर जिन पहाड़ों लखा ਤੇ ਮੈਨੂੰ ਪੁੱਛ ਹਕੀਕਤ ਆਪਣੀ ਬਣੀ ਫਿਰੇ ਤੂੰ ਰਾਣੀ ਸ਼ੂ ਸ਼ੂ ਕਰਦਾ ਹੋ ਕੇ ਭਰਦਾ ਕੋੜਾ ਤੱਤਾ ਪਾਣੀ ਤੇ ਪੁਗਤਰੇ ਦੀ ਦੁਸ਼ਮਨ ਬਹਿਰਨ ਕੀ ਤੇਰੀ ਪਲਿਆਈ ਬੰਨਿਆਂ ਦੀ ਤੂੰ ਚਰਬੀ ਖੋਰੇ ਨਾਲ ਕਰੇ ਵਜਾਈ ਤੇਰਾ ਚੋਇਆ ਕਤਰਾ ਤੇਰਾ ਚੋਇਆ ਟੈ ਕੇ ਜਿਹੜੇ ਕੱਪੜੇ ਨੂੰ ਤਰਕਾਵੇ ਸਾਲਮ ਘਾਚੀ ਸਾਬਣ ਖੁਰ ਜਾਏ ਦਾਗ ਨਾ ਉਸਦਾ ਜਾਵੇ ਜਾ ਕਹਿੰਦੀ ਮੇਰੇ ਸਿਰ ਤੂੰ ਭਾਂਡੇ ਭੰਨੇ ਮੇਰੇ ਤੇ ਇਜ਼ਤਿਹਾਮ ਲਗਾਏ ਮੇਰੇ ਸਿਰ ਤੂੰ ਭਾਂਡੇ ਭੰਨੇ ਲੈ ਹੁਣ ਮੇਰੀ ਵਾਰੀ ਤੇਰੀਆਂ ਵੀ ਕਰ ਤੂੰ ਤਾਂ ਜਾਣੇ ਬਸਦੀ ਦੁਨੀਆ ਸਾਰੀ ਤੈਨੂੰ ਪੀਣੇ ਲਈ ਦੇ ਕੋਈ ਭਾਂਡੇ ਦੇ ਵਿੱਚ ਪਾਵੇ ਠੰਡਾ ਹੋ ਜਾ ਭਾਂਡਾ ਨਾਲੇ ਮੁਸ਼ਕ ਨਾ ਉਸ ਦੀ ਜਾਵੇ ਤੈਨੂੰ ਮੁੱਢ ਕਦੀਮ ਤਬਗੀਆਂ ਰੱਬ ਦੀਆਂ ਇਹ ਮਾਰਾਂ ਤੇਰੇ ਕੋਲੋਂ ਖੱਟੀਆਂ ਲੋਕਾਂ ਖੱਟੀਆਂ ਜਹੀਆਂ ਡਕਾਣਾ ਤੇ ਮੇਰਾ ਘੁੱਟ ਭਰੇ ਤੇ ਅੜੀਏ ਜਈ ਉਡਾਰੀ ਮਾਰੇ ਇਨਸਪੀਰੇਸ਼ਨ ਮੇਰਾ ਘੁੱਟ ਭਰੇ ਤੇ ਅੜੀਏ ਜਈ ਉਡਾਰੀ ਮਾਰੇ ਅੱਗੇ ਲੰਘ ਜਾਏ ਸੋਚ ਦਾ ਪੰਛੀ ਪਿੱਛੇ ਰਹਿ ਜਣ ਤਾਰੇ ਤੇ ਮੈਨੂੰ ਪੀ ਕੇ ਸ਼ਾਇਰ ਕਰਦੇ ਗੱਲਾਂ ਸੁਚੀਆਂ ਖਰੀਆਂ ਮੈਂ ਤੇ خیال ਦੀ ਡੋਰੀ ਉੱਤੇ ਨਿਤ ਨਚਾਵਾਂ ਪਰੀਆਂ ਤੇ ਮੈਂ ਕੀ ਜਾਣਾਂ ਤੇਰੀਆਂ ਬੜਕਾਂ ਮੈਂ ਕੀ ਸਮਝਾਂ ਤੈਨੂੰ ਦੁੱਧ ਕਰੇ ਇਨਸਾਫ ਤੇ ਮਨਜ਼ੂਰ ਏ ਬੀਬੀ ਮੈਨੂੰ ਦੁੱਧ ਕਹਿੰਦਾ ਇੱਥੇ ਮੈਂ ਕੀ ਬੋਲਾਂ ਕੁੜੀਓ ਇੱਥੇ ਮੈਂ ਕੀ ਬੋਲਾਂ ਕੁੜੀਓ ਮਸਲਾ ਡਾਡਾ ਔਖਾ ਤੇ ਗੁੰਝਲ ਜਿਹੜਾ ਪਾਇਆ ਜੇ ਨਹੀਂ ਖੁੱਲਣਾ ਇਹਦਾ ਸੌਖਾ ਕਰਦਾ ਜੀਏ ਹੁਣ ਤੇ ਚਾ ਵੀ ਏ ਵੀ ਚੰਗੀ ਲੱਗੇ ਕਰਦਾ ਜੀਏ ਹੁਣ ਤੇ ਚਾ ਵੀ ਇਹ ਦੋ ਤੇਹਜ਼ੀਬਾਂ ਦਾ ਜੇ ਮੁਕਾਬਲਾ ਕਰਦਾ ਜੀਏ ਹੁਣ ਤੇ ਚਾ ਵੀ ਇਹ ਵੀ ਚੰਗੀ ਲੱਗੇ ਤੇ ਲੱਸੀ ਮੇਰੀ ਜੰਮੀ ਜਾਈ ਪੁੱਤਰਾਂ ਨਾਲੋਂ ਅੱਗੇ ਦੋਵੇਂ ਮੇਰੀ ਪਤ ਤੇ ਇੱਜ਼ਤ ਕਰਾਮ ਕਿੰਝ ਨਖੇੜਾ ਛੇੜ ਲਿਆ ਜੇ ਜੁੱਗੋਂ ਵਖਰਾਏ ਕੀ ਤੂੰ ਸਾ ਬਖੇੜਾ ਕਿੰਨੂ ਅੱਛਿਆਣੀ ਆਖਾਂ ਕਿੰਨੂ ਆਖਾਂ ਚੱਲੀ ਦੋਮਾਂ ਪਾਸੇ ਰਿਸ਼ਤਾ ਮੇਰਾ ਮੈਨੂੰ ਖਿੱਚ ਦਬੱਲੀ ਦੋਮਾਂ ਪਾਸੇ ਰਿਸ਼ਤਾ ਮੇਰਾ ਮੈਨੂੰ ਖਿੱਚ ਦਬੱਲੀ ਤੇ ਸੱਕੀ ਜਈ ਮਤਰਈ ਹੁੰਦੀ ਚੰਗੇ ਹੋਣ ਜੇ ਮਾਪੇ ਵਾ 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 ਮੇਰਾ ਭੋਟੇ ਦੋਮਾਂ ਮੱਲੇ ਨਿਬੜ ਲਾ ਤੁਸੀਂ ਆਪੇ ਚਾਹ ਕਹਿੰਦੀ ਮੈਂ ਤੇ ਨਿਬੜ ਲਾਂਗੀ ਇਹਨੂੰ ਚਾਚਾ ਕਲਮ ਕੱਲੀ ਤੇ ਸ਼ੁਕਰ ਖੁਦਾ ਦਾ ਮੈਂ ਨਾ ਹੋਈ ਇਹ ਦੇ ਵਰਗੀ ਚੱਲੀ ਸ਼ਹਿਰਾਂ ਵਿੱਚ ਨਹੀਂ ਇਹਨੂੰ ਕੋਈ ਕਿਦਰੇ ਵੀ ਮੂੰਹ ਲਾਂਦਾ ਹਰ ਕੋਈ ਮੇਰੀਆਂ ਸਿਫਤਾਂ ਕਰਦਾ ਸਦਕੇ ਹੋ ਹੋ ਜਾਂਦਾ ਅਖੀਰ ਤੇ ਲੱਸੀ ਵਾਈਂਡ ਅਪ ਕਰਦੀਏ ਕਹਿੰਦੀ ਸਾਂਭੀ ਰੌਣੀ ਚੈਨਕ ਬੇਗਮ ਸਾਂਭੀ ਰੌਣੀ ਚੈਨਕ ਬੇਗਮ ਤੇ ਠੱਪੀ ਰੱਖ ਵਡਿਆਈਆਂ ਮੈਂ ਕੀ ਦੱਸਾਂ ਕਰ ਕਰ ਜਿਹੜੀਆਂ ਦੁੱਧ ਚਵਾਤੀਆਂ ਲਾਈਆਂ ਔਰ ਇਹ ਮਰਕਜ਼ੀ ਸ਼ੇਰ ਹੈ ਕਰ ਕਰ ਜਿਹੜੀਆਂ ਦੁੱਧ ਚਵਾਤੀਆਂ ਲਾਈਆਂ ਗੱਲਾਂ ਕਰਦੀ ਥੱਕਦੀ ਨਹੀਂ ਤੂੰ ਜੀਬ ਨੂੰ ਲਾ ਨਹੀਂ ਤਾਲਾ ਖੰਡ ਵੀ ਕੌੜੀ ਕੀਤੀ ਜਾਂ ਤੇ ਦੁੱਧ ਵੀ ਕੀਤਾ ਹੀ ਕਾਲਾ ਵਾ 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 ਖੰਡ ਵੀ ਕੌੜੀ ਕੀਤੀ ਆ ਇਹ ਪੋਲਿਊਸ਼ਨ ਹੈ ਪੋਲਿਊਟ ਹੋ ਗਈ ہماری ਤਹਿਸੀ ਖੰਡ ਵੀ ਕੌੜੀ ਕੀਤੀ ਜਾਂ ਤੇ ਦੁੱਧ ਵੀ ਕੀ ਟੋਈ ਕਾਲਾ ਬੋਦੀ ਬੁੜਬੁੜਨਾ ਕਰ ਬੀਬੀ ਨਾ ਕਰ ਡੱਤਕਾ ਤੇਰੇ ਜਿਹੀ ਕੁਛ ਜੀ ਕੋ ਜੀ ਮੇਰੇ ਨਾਲ ਮੁਤਕਾ ਤੇ ਮੇਰੀ ਚੌਧਰ ਚਾਰ ਚੁਫੇਰੇ ਤੇਰੀ ਮੰਤਾ ਧੋਲੀ ਮੈਂ ਦੇਸਾਂ ਦੀ ਸੂਬੇ ਰਾਣੀ ਤੂੰ ਪਰਦੇਸਨ ਛੋਰੀ ਮੈਂ There.